ਥੋੜ੍ਹਾ ਜਿਹਾ ਰਾਜਨੀਤੀ ਵਾਲੇ ਪਾਸੇ ਚੱਲਦੇ ਹਾਂ, ਲੁਧਿਆਣੇ ਦਾ ਹਾਲ ਚਾਲ ਉਹਦੀ ਗੱਲਬਾਤ ਕਰਦੇ ਹਾਂ। ਉੱਧਰ ਕਹਿ ਲਓ ਕਿ ਸਿੰਗ ਫਸਣ ਵਾਲਾ ਕੰਮ ਹੋਇਆ ਪਿਆ, ਇੱਕ ਤੋਂ ਇੱਕ ਵੱਧ ਅਮੀਰ ਨੇਤਾ ਉੱਥੇ ਜ਼ੋਰ ਲਾ ਰਿਹਾ ਆਪਦੇ ਆਪਦੇ ਪਾਸਿਓਂ, ਪੈਸੇ ਨਾਲ ਵੀ, ਵੋਟਾਂ ਨਾਲ ਵੀ, ਤਾਕਤ ਨਾਲ ਵੀ। ਉੱਧਰੋਂ ਆਸ਼ੂ ਸਾਹਿਬ ਲੱਗੇ ਹੋਏ ਨੇ। ਕੁਛ ਦੋਸਤ ਜਾਂ ਕੁਛ ਲੀਡਰ ਆਸ਼ੂ ਸਾਹਿਬ ਦੇ ਪੱਖ ਦੇ ਵਿੱਚ ਆ ਰਹੇ ਨੇ, ਕੁਛ ਛੱਡ ਛੱਡ ਕੇ ਦੂਜੇ ਪਾਸੇ ਨੂੰ ਜਾ ਰਹੇ ਨੇ। ਅਰੋੜਾ ਸਾਹਿਬ ਕਹਿ ਲਓ ਕਿ ਸਭ ਤੋਂ ਵੱਧ ਪੈਸੇ ਵਾਲੇ, ਸਭ ਤੋਂ ਵੱਧ ਅਮੀਰ ਬੰਦੇ ਜਿਹੜੇ ਚੋਣ ਲੜ ਰਹੇ ਉੱਥੋਂ ਉਹੀ ਨੇ। ਕੀ ਰਾਜਨੀਤੀ ਕਿਹੜੇ ਪਾਸਿਓਂ ਘੜੀ ਜਾ ਰਹੀ ਆ,
ਨਹੀਂ, ਮੈਂ ਸਮਝਿਆ ਨਹੀਂ ਹੈ ਤੁਹਾਡੇ ਸਵਾਲ ਨੂੰ, ਥੋੜਾ ਮੈਨੂੰ ਦੁਬਾਰਾ ਦੁਹਰਾਇਓ।
ਉੱਥੇ ਕੀ ਮਾਹੌਲ ਹੈ?
ਨਹੀਂ, ਚੋਣਾਂ ਦਾ ਪੁੱਛਦੇ ਹੋ ਜਾਂ ਨਿਗਮ ਦਾ ਪੁੱਛਦੇ ਹੋ?
ਮੈਂ ਚੋਣਾਂ ਦੀ ਗੱਲ ਕਰ ਰਿਹਾ ਫਿਲਹਾਲ, ਨਿਗਮ ਤੇ ਆਪਾਂ ਥੋੜ੍ਹਾ ਜਿਹਾ ਅੱਗੇ ਆਉਂਦੇ
ਚੋਣਾਂ ਦਾ, ਹਾਂਜੀ, ਚੋਣਾਂ ਦਾ ਜਿਹੜਾ ਮਾਹੌਲ ਹੈ ਨਾ, ਦਰਅਸਲ ਕੀ ਹੈ ਕਿ Bharat Bhushan ਆਸ਼ੂ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕਰਨੀ ਆ।
ਜੀ।
ਉਸ ਕਾਨਫਰੰਸ ਦੇ ਵਿੱਚ ਆਪਦੇ ਕੇਸਾਂ ਬਾਰੇ ਜਾਣਕਾਰੀ ਦੇਣੀ ਆ, ਉਹਦੇ ਚੋਂ ਵੀ ਕੁਝ ਨਿਕਲ ਸਕਦਾ ਹੈ।
ਹੂੰ ਹੂੰ
ਪਰ ਇੱਕ ਪ੍ਰੈਸ ਕਾਨਫਰੰਸ ਕੱਲ ਸ਼ੈਰੀ ਕਲਸੀ ਹੋਰਾਂ ਨੇ ਕੀਤੀ ਹੈ।
ਜੀ।
ਸ਼ੈਰੀ ਕਲਸੀ ਉਹੀ ਮੁੰਡਾ MLA, ਪੇਪਰ ਦਾ ਵੀ ਰੌਲਾ ਪਿਆ ਤੇ ਇੱਕ ਵਾਰੀ ਉਹ ਕਾਰ ਤੇ ਚੜ੍ਹ ਕੇ ਵੀ ਚਾਚੀ ਆ ਚਾਚੀ, ਉਹ ਵੀ ਰੌਣਕਾਂ ਹੀ ਲਾ ਦਿੰਦਾ ਜੀ।
ਹੂੰ ਹਾਂ, ਬਿਲਕੁਲ ਜੀ।
ਇੱਕ ਉਹਨੇ ਕੱਲ ਗੱਲ ਕਹੀ ਆ ਸ਼ੈਰੀ ਕਲਸੀ ਨੇ, ਸੁਣਨ ਵਾਲੀ ਆ। ਉਹ ਕਹਿੰਦਾ ਕਿ ਮਨਜਿੰਦਰ ਸਿੰਘ ਸਿਰਸਾ ਦੇ ਬਿਆਨ ਨੂੰ ਕੋਟ ਕਰਕੇ ਕਿ ਬਈ ਇਹ ਤੇ ਸ਼ਰੇਆਮ ਕਹਿ ਰਹੇ ਭਾਜਪਾ ਵਾਲੇ ਕਿ ਅਰੋੜਾ ਨੂੰ ਹਰਾ ਦਿਓ, ਬਾਕੀ ਜਿਹਨੂੰ ਮਰਜ਼ੀ ਜਿਤਾ ਦਿਓ, ਇਹਦਾ ਮਤਲਬ ਕਿ ਦੋਵੇਂ ਰਲ ਗਏ ਆ।
ਹੂੰ ਹੂੰ
ਇਹ ਵੀ ਇੱਕ ਬੜਾ ਇੰਟਰਸਟਿੰਗ ਰੌਚਕ ਤੱਥ ਹੈ ਨਾ ਜਿਹੜਾ ਉਹਨਾਂ ਨੇ ਪੇਸ਼ ਕਰ ਦਿੱਤਾ।
ਤੱਥ ਹੈ, ਇੱਕ ਨਵਾਂ ਫੈਕਟ ਬਣ ਗਿਆ ਜੀ।
ਕਿਉਂਕਿ ਦੇਖੋ ਗੱਲ ਇਹ ਹੈ ਕਿ ਜਿਹੜਾ ਕੋਈ ਸੱਤਾਧਾਰੀ ਹੁੰਦਾ ਜੀ, ਜਿਵੇਂ ਮਾਨ ਸਾਹਿਬ ਮਤਲਬ ਕਹਿੰਦੇ ਆ ਕਿ ਮੈਨੂੰ ਬਈ ਸੂਚਨਾਵਾਂ ਹੁੰਦੀਆਂ ਨੇ ਅੰਦਰ ਖਾਤੇ ਦੀਆਂ, ਤਾਂ ਸਰਕਾਰ 'ਚ ਬੈਠੇ ਬੰਦਿਆਂ ਨੂੰ ਸਾਰਾ ਪਤਾ ਹੁੰਦਾ ਜੀ।
ਜੀ ਜੀ।
ਉਹਨਾਂ ਨੂੰ ਤਾਂ ਸ਼ਾਇਦ ਤੁਹਾਡਾ ਵੀ ਪਤਾ ਹੋਏਗਾ ਕਿ ਚਾਹ ਮਿੱਠਾ ਕਿੱਥੋਂ ਖਰੀਦਦੇ ਹੋ, ਕਿਹੜੀ ਦੁਕਾਨ ਤੋਂ ਖਰੀਦਦੇ ਹੋ।
ਹੂੰ ਬਿਲਕੁਲ ਬਿਲਕੁਲ।
ਬਹੁਤ ਮਤਲਬ ਕਿ ਇਹਨਾਂ ਦੇ ਵੀ ਰਡਾਰ ਤੇਜ਼ ਹੁੰਦੇ ਨੇ।
ਜੀ ਜੀ ਜੀ।
ਹੁਣ ਗੱਲ ਇਹ ਹੈ ਕਿ ਸ਼ੈਰੀ ਕਲਸੀ ਦੀ ਗੱਲ ਨੂੰ ਜੇ ਮੰਨ ਲਈਏ ਕਿ ਬਈ ਉਹ ਕੀ ਕਹਿ ਰਿਹਾ, ਕਹਿਣ ਦਾ ਮਤਲਬ ਕਿ ਭਾਜਪਾ ਵਾਲੇ ਹੋ ਸਕਦਾ ਕਾਂਗਰਸ ਨੂੰ ਜਿਤਾ ਦੇਣ।
ਹੂੰ ਹੂੰ
ਕਿਉਂਕਿ ਅੱਜ ਦੇਖੋ ਮੈਂ ਜਿਵੇਂ ਕਿਹਾ ਕਿ ਪੰਜਾਬੀ ਮੀਡੀਆ ਦਾ ਹਾਲ ਵੀ ਕੁਝ ਇਸੇ ਕਿਸਮ ਦਾ ਹੀ ਹੈ।
ਜੀ।
ਅੱਜ ਇੱਕ ਬਹੁਤ ਵੱਡੇ ਅਖਬਾਰ ਨੇ ਵੀ ਇਹੀ ਭਾਸ਼ਾ ਸੰਕੇਤਕ ਲਿਖੀ ਹੈ ਆਪਦੀ ਖਬਰ 'ਚ ਕਿ ਭਾਜਪਾ ਅਜਿਹਾ, ਫਿਰ ਤੋਂ ਇੱਥੋਂ ਹੀ ਤੇ ਫੜੇ ਜਾਂਦੇ ਆ ਬੰਦੇ ਕਿ ਕਿਹੜੇ ਮਿਲ ਕੇ ਸਭ ਰਲੇ ਹੋਏ ਆ ਜੀ, ਸਭ ਮਿਲੇ ਹੋਏ ਆ ਜੀ, ਸਭ ਇਦਾਂ ਹੀ ਆ।
ਹੂ ਬਹੂ। ਜੀ ਜੀ। ਹੂੰ
ਤਾਂ ਕਹਿਣ ਦਾ ਮਤਲਬ ਇਹ ਆ ਕਿ ਸਭ ਇੱਕ ਮੋਟੇ ਤੌਰ ਤੇ ਜੇ ਲਾ ਲਈਏ ਤੇ ਜੇ ਮੰਨ ਲਓ ਭਾਜਪਾ
ਜੀ। ਹੂੰ
ਕਿਸੇ ਕੈਂਡੀਡੇਟ ਨਾਲ ਸੈਟਿੰਗ ਕਰਕੇ ਕਿਸੇ ਨੂੰ ਜਿਤਾਏਗੀ, ਤਾਂ ਫਿਰ ਇਹਦਾ ਮਤਲਬ ਕਿ ਉਹ ਰਹਿਣ ਉਹਨੂੰ ਉੱਥੇ ਵੀ ਨਹੀਂ ਦਿੰਦੀ, ਕੱਲ੍ਹ ਨੂੰ ਲੈ ਆਏਗੀ।
ਹੂੰ। ਜੀ।
ਉਹ ਤਾਂ ਫਿਰ ਸਮਝ ਤੈਅ ਕਰੂਗਾ ਨਾ ਕੌਣ ਕਿੱਥੇ ਆ ਕੇ ਠਹਿਰਦਾ ਹੈ ਐਸਾ।
ਹੂੰ।
ਇਹ ਗੱਲਾਂ ਮਤਲਬ ਕਿ ਉਹ ਕਹਿ ਦਿੰਦੇ ਕਿ ਤੁਸੀਂ ਭਾਜਪਾ ਦੀ ਬੀ ਟੀਮ, ਸਾਨੂੰ ਤਾਂ ਅਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਕਿਹੜਾ ਬੀ 'ਚ ਹੈ, ਕਿਹੜਾ ਸੀ 'ਚ ਹੈ, ਕਿਹੜਾ ਡੀ 'ਚ ਹੈ, ਸਾਰੇ ਹਿੱਟਾਂ ਮਾਰੀ ਜਾਂਦੇ ਆ।
ਹੂੰ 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 ਜੀ।
ਤਾਂ ਇਹ ਇੱਕ ਨਵਾਂ ਕੱਲ੍ਹ ਇਹਨਾਂ ਨੇ ਖੁਲਾਸਾ ਕਰ ਦਿੱਤਾ।
ਹੂੰ।
ਹੁਣ ਇਸੇ ਤਰ੍ਹਾਂ ਮਤਲਬ ਕਿ ਜੇ ਉੱਥੇ ਤੁਸੀਂ ਦੇਖੋਗੇ ਤਾਂ ਜੀਵਨ ਗੁਪਤਾ ਭਾਰਤੀ ਜਨਤਾ ਪਾਰਟੀ ਵਾਲੇ, ਉਹਨਾਂ ਨੇ ਜ਼ੋਰ ਲਾਉਣਾ ਸ਼ੁਰੂ ਕਰ ਦਿੱਤਾ, ਜ਼ੋਰ ਲਾਉਣਾ ਸ਼ੁਰੂ ਕਰ ਦਿੱਤਾ।
ਜੀ। ਹੂੰ।
ਤੇ ਬਾਕੀ ਹੁਣ ਦੇਖੋ, ਪਤਾ ਨਹੀਂ, ਮੈਨੂੰ ਨਹੀਂ ਇਸ ਗੱਲ ਦਾ ਇਲਮ ਕਿ ਕੌਣ ਕਿਹਦੇ ਨਾਲ ਰਲਿਆ, ਪਰ ਮੈਨੂੰ ਇਉਂ ਜ਼ਰੂਰ ਕਿਤੇ ਨਾ ਕਿਤੇ ਲੱਗਦਾ ਹੈ ਕਿ ਇਸ ਇਲੈਕਸ਼ਨ ਦੇ ਵਿੱਚੋਂ ਕਿਸੇ ਨਾ ਕਿਸੇ ਧਿਰ ਨੂੰ, ਕਿਸੇ ਨਾ ਕਿਸੇ ਧਿਰ ਨੂੰ ਝਟਕਾ ਬਹੁਤ ਵੱਡਾ ਲੱਗੇਗਾ।
ਹੂੰ।
ਹੁਣ ਝਟਕਾ ਖਾਣ ਵਾਲਾ ਕਿਹੜਾ ਹੋਏਗਾ?
ਹੂੰ।
ਸੱਤਾਧਾਰੀ ਧਿਰ ਤੇ ਜਾਂ ਦੂਜਾ ਨੰਬਰ ਦਾ ਜਿਹੜਾ ਹੈ, ਇਹਨਾਂ ਦੋਨਾਂ ਚੋਂ ਇੱਕ ਹੋ ਸਕਦਾ।
ਜੀ, ਬਿਲਕੁਲ।
ਇੱਕ ਨੂੰ ਝਟਕਾ ਲੱਗੂ ਤਾਂ ਤੁਸੀਂ ਕਹੋਗੇ ਉਹ ਤੇ ਸਾਫ਼ ਹੀ ਹੈ, ਸਪਸ਼ਟ ਹੀ ਹੈ ਨਾ।
ਜ਼ਿਆਦਾ ਜ਼ੋਰ ਦੋ ਧਿਰਾਂ ਦਾ ਜ਼ਿਆਦਾ। ਜੀ। ਹੂੰ।
ਪਰ ਇਸ ਤੋਂ ਵੱਧ ਹੋਰ ਕੀ ਆਪਾਂ ਕਿਆਫਾ ਲਾ ਸਕਦੇ ਹਾਂ ਜੀ?
ਹੂੰ।
ਹੈ ਕੋਈ ਕਿਆਫਾ? ਕੋਈ ਪਤਾ ਨਹੀਂ ਕਿੰਨੇ ਅੱਗੇ ਜਾਣਾ, ਕਿੰਨੇ ਪਿੱਛੇ ਜਾਣਾ। ਆਹ ਰੌਲਾ ਜ਼ਰੂਰ ਪੈ ਰਿਹਾ ਉੱਥੇ।
ਹੂੰ।
ਮਤਲਬ ਕਿ ਇੱਕ ਥਿਊਰੀ ਇਹ ਵੀ ਦਿੱਤੀ ਜਾਂਦੀ ਆ।
ਪਰ ਇਹਨੂੰ ਵੀ ਛੋਟਾ ਨਹੀਂ ਮੰਨ ਸਕਦੇ ਨਾ ਆਪਾਂ ਇਸ ਗੱਲ ਨੂੰ ਵੀ।
ਸ਼ੈਰੀ ਕਲਸੀ ਨੇ ਜਿਹੜੀ ਗੱਲ ਕਹੀ ਆ, ਉਹ ਪਤਾ ਨਹੀਂ ਹੁਣ ਉਹੀ ਥਿਊਰੀਕਲ ਗੱਲ ਕਹੀ ਆ ਜਾਂ ਕੋਈ ਜਾਣਕਾਰੀ ਆ, ਪਰ ਇਸ ਤਰ੍ਹਾਂ ਦੀ ਥਿਊਰੀ ਲਗਾਤਾਰ ਦਿੱਤੀ ਜਾਂਦੀ ਆ ਕਿ ਭਾਰਤ ਭੂਸ਼ਣ ਆਸ਼ੂ, ਜਿਹੜਾ ਕਿ ਰਵਨੀਤ ਬਿੱਟੂ ਦਾ ਬਹੁਤ ਨਜ਼ਦੀਕੀ ਸਾਥੀ ਹੈ, ਹੋ ਸਕਦਾ ਕਿ ਭਾਜਪਾ ਨੇੜੇ ਜਾ ਕੇ ਕਿਤੇ ਨਾ ਕਿਤੇ ਇਹ ਵੇਖੇ ਕਿ ਇਹਨਾਂ ਨੂੰ ਹਰਾਓ ਤੇ ਉਹਨੂੰ ਫਾਇਦਾ ਕਰ ਦੇਵੇ।
ਹੂੰ। ਜੀ। ਹੂੰ।
ਇਹ ਚਰਚਾਵਾਂ ਨੇ, ਥਿਊਰੀਕਲੀ ਨੇ।
ਹੂੰ। ਉਸ ਦਿਨ ਵੀ ਤੁਸੀਂ ਕਿਹਾ ਸੀ ਕਈ ਵਾਰੀ ਇਹ ਹੁੰਦਾ ਕਿ ਸਭ ਤੋਂ ਵੱਡੇ ਨੂੰ ਪਹਿਲਾਂ ਦੇਖ ਲਓ, ਬਾਕੀਆਂ ਨੂੰ ਫਿਰ ਦੇਖ ਲਓ।
ਹਾਂਜੀ, ਮੈਂ ਤੁਹਾਨੂੰ ਰਿੰਗ ਵਾਲੀ ਗੱਲ ਦੱਸੀ ਸੀਗੀ ਨਾ ਕਿ ਰਾਇਲ ਰੰਬਲ ਕੇ ਕੁਛ ਐਸਾ ਚੱਲਦਾ ਹੁੰਦਾ, ਤਾਂ ਇਹ ਸਾਰਾ ਕੁਝ ਵੈਸਾ ਹੀ ਹੈ, ਹੋ ਸਕਦਾ।
ਜੀ। ਹੂੰ ਹੂੰ। ਜੀ।
ਪਰ ਇਹਦੇ 'ਚ ਪ੍ਰਤੱਖ ਤੌਰ ਤੇ ਤੁਸੀਂ ਕਿਵੇਂ ਕਹੋਗੇ? ਤਾਂ ਸ਼ੈਰੀ ਕਲਸੀ ਦੀ ਉਹ ਪ੍ਰੈਸ ਕਾਨਫਰੰਸ ਵੀ ਕਾਫੀ ਕਹ ਲਓ ਕੱਲ੍ਹ ਦੀ ਚਰਚਾ ਬਟੋਰ ਰਹੀ ਹੈ ਜੀ।
ਹੂੰ। ਜੀ ਮਿੰਟੂ ਜੀ, ਖੈਰ ਕੁਝ ਦੋਸਤਾਂ ਦੇ ਕਮੈਂਟ ਨੇ ਜੀ ਇਸ ਖਬਰ ਦੇ ਨਾਲ ਜੁੜੇ ਹੋਏ, ਆਪਾਂ ਸ਼ਾਮਲ ਕਰ ਲੈਂਦੇ ਹਾਂ। ਮਿੱਤਰ ਆਜ਼ਾਦ ਸੋਚ ਵਾਲੇ ਕਹਿ ਰਹੇ ਨੇ ਕਿ ਇਹ ਗੱਲ ਪੰਜਾਬ ਪੱਧਰ 'ਤੇ ਚੱਲ ਰਹੀ ਹੈ ਕਿ ਹਰ ਇੱਕ ਬੰਦਾ ਕਹਿ ਰਿਹਾ ਕਿ ਭਾਈ ਕਾਣੇ ਚੋਰ ਨੂੰ ਵੋਟ ਪਾ ਦਿਓ, ਪਰ ਸੰਜੀਵ ਅਰੋੜੇ ਨੂੰ ਵੋਟ ਨਾ ਪਾਓ। ਖੈਰ ਇਹ ਚਲੋ ਆਪਣੇ ਪੱਧਰ 'ਤੇ ਦੱਸ ਰਹੇ ਨੇ। ਆਪਣਾ ਪੰਜਾਬ ਬਾਈ ਕਹਿ ਰਹੇ ਨੇ ਕਿ ਲੁਧਿਆਣੇ ਦੇ ਵਿੱਚ ਆਸ਼ੂ ਕਹਿੰਦੇ ਬਹੁਤ ਸਟਰੋਂਗ ਹੈ ਬਾਈ। ਔਰ GS Sandhu ਸਾਹਿਬ ਕਹਿ ਰਹੇ ਨੇ ਕਿ ਮਾਫ ਕਰਨਾ ਜੀ, ਪੰਜਾਬ ਦੇ ਹਾਲਾਤ ਜਿਹੜੇ ਆ ਸਿਆਸਤ ਪੱਖੋਂ ਕੁਝ ਠੀਕ ਨਹੀਂ ਲੱਗ ਰਹੇ, ਆਸ਼ੂ ਭਾਰੀ ਅਜੇ ਤੱਕ ਤਾਂ ਇੰਡੀਅਨ ਲਾਇਨ ਜੀ ਕਹਿ ਰਹੇ ਨੇ। ਪਰ ਇਹ ਤੇ ਹੁਣ ਮੌਕਾ ਹੀ ਦੱਸ ਸਕਦਾ ਜੀ ਕੌਣ ਭਾਰੀ ਪੈਂਦਾ ਕਿਹਦੇ ਤੇ।
ਦੇਖੋ, ਇੱਕ ਚੀਜ਼ ਹੈ ਕਿ ਮੈਂ ਤੁਹਾਨੂੰ ਅੱਗੇ ਵੀ ਦੱਸੀ ਸੀ ਕਿ ਇੱਥੇ ਪੈਸਾ ਵੀ ਭਿੜੂਗਾ। ਪਰਸਨਲ ਬਣੀ ਭਾਰਤ ਭੂਸ਼ਣ ਆਸ਼ੂ ਦਾ ਆਪਦਾ ਨੈਟਵਰਕ ਬਹੁਤ ਹੈ, ਤੇ ਆਮ ਆਦਮੀ ਪਾਰਟੀ ਨੂੰ ਇਸੇ ਗੱਲ ਦਾ ਡਰ ਹੈ।
ਹੂੰ।
ਤੁਸੀਂ ਸੋਸ਼ਲ ਮੀਡੀਆ ਤੇ ਸ਼ਾਇਦ ਇੱਕ ਜੰਗ ਨਹੀਂ ਦੇਖ ਰਹੇ, ਉਹ ਜੰਗ ਹੈ ਪੋਸਟਰ ਵਾਰ। Bharat Bhushan ਆਸ਼ੂ ਦੇ ਪੋਸਟਰ ਲਾਏ ਜਾਂਦੇ ਆ, ਬਣਾਏ ਜਾਂਦੇ ਆ, ਉਹਨੂੰ ਗੁਸੈਲ ਜਾਂ ਉਹਦੇ ਉਹ ਵਿਵਾਦਤ ਹੈਗੇ ਨੇ, ਕਈ ਕਿੱਸੇ ਵਿਵਾਦਤ ਨੇ, ਉਹ ਸਾਰੀਆਂ ਚੀਜ਼ਾਂ ਨੂੰ ਉਭਾਰਿਆ ਜਾ ਰਿਹਾ ਕਿ ਇਹ ਈਗੋਇਸਟਿਕ ਹੈ, ਫਲਾਣਾ ਢਮਕਾਣਾ ਹੈ, ਮਤਲਬ ਕਿ ਉਹ ਜ਼ੋਰ ਸ਼ੋਰ ਨਾਲ ਚੱਲ ਰਿਹਾ ਹੈ ਵੀ ਹੇਠਾਂ ਇਹ ਗੱਲ ਜੱਚ ਜਾਵੇ ਕਿ ਅਰੋੜਾ ਸਾਹਿਬ ਬਹੁਤ ਸੌਫਟ ਨੇ, ਅਰੋੜਾ ਸਾਹਿਬ ਬਹੁਤ ਸਮਝਦਾਰ ਨੇ।
ਜੀ। ਹੂੰ ਹੂੰ ਉਹ ਜਿੱਥੇ ਵੀ ਵਾਰ ਕਰਨ ਦਾ ਮੌਕਾ ਮਿਲਦਾ ਤਾਂ ਕੀਤਾ ਜਾਂਦਾ।
ਕੇਜਰੀਵਾਲ ਤੇ ਸ਼ਰੇਆਮ ਹੀ ਕਹਿ ਚੁੱਕੇ ਆ, ਉਹ ਕਹਿੰਦੇ ਕਿ ਸਰਕਾਰ ਤੇ ਸਾਡੀ ਹੈ ਨਾ, ਐਮਐਲਏ ਉਹਦਾ ਹੀ ਬਣਾਓ, ਜਿਹਦੀ ਸਰਕਾਰ ਨਹੀਂ ਤੇ ਕੰਮ ਨਹੀਂ ਹੋਣਗੇ।
ਹੂੰ
ਉਹ ਤਾਂ ਧਮਕੀ ਵੀ ਦੇ ਚੁੱਕੇ ਨੇ ਸ਼ਰੇਆਮ ਜੀ।
ਹੂੰ ਬਿਲਕੁਲ
ਉਹ ਕਹਿੰਦੇ ਕਿ ਸਾਡਾ ਐਮਐਲਏ ਹੋਣਾ ਚਾਹੀਦਾ, ਨਹੀਂ ਤੇ ਕੰਮ ਨਹੀਂ ਹੋਣਗੇ ਕੰਮ ਤੇ।
ਜੀ। ਇੱਕ ਪੱਖ ਇਹ ਵੀ ਹੈ, ਜੇ ਹੁਣ ਮੌਕੇ ਦੀ ਸੱਤਾ ਦੇ ਹਿਸਾਬ ਨਾਲ ਵੇਖੀਏ, ਦੂਜਾ ਪੱਖ ਲੋਕਾਂ ਨੂੰ ਵੀ ਪਤਾ ਵੀ ਹੁਣ ਸਰਕਾਰ ਦਾ ਟਾਈਮ ਥੋੜ੍ਹਾ ਰਹਿ ਗਿਆ।
ਹਾਂਜੀ ਹਾਂਜੀ। ਸੋ ਗੱਲ ਇੱਥੇ ਵਾਕਿਆ ਇੱਕ ਕਮੈਂਟ ਬੜਾ ਕੰਮ ਦਾ ਹੈ ਸਿੰਗੜਾ ਸਾਹਿਬ ਦਾ।
ਦੋਨੇ ਗੱਲਾਂ ਮੈਟਰ ਕਰਦੀਆਂ ਜੀ।
ਉਹ ਕਹਿੰਦੇ ਕਿ ਇਹ ਇਸ ਕਰਕੇ ਜ਼ਿਆਦਾ ਇਹਦੀ ਚਰਚਾ ਹੁੰਦੀ ਹੈ ਕਿਉਂਕਿ ਇਹਦੇ ਨਾਲ ਇਕੱਲੀ ਵਿਧਾਨ ਸਭਾ ਸੀਟ ਦਾ ਨਿਰਣਾ ਨਹੀਂ ਹੋਣਾ, ਰਾਜ ਸਭਾ ਦੀ ਸੀਟ ਦਾ ਵੀ ਹੋ ਜਾਣਾ।
ਰਾਜ ਸਭਾ ਦੀ ਸੀਟ ਦਾ ਵੀ ਹੋਣਾ। ਇੱਕ ਮਿੱਤਰ ਵੀ ਕਹਿ ਰਹੇ ਸੀਗੇ ਕਿ ਭਾਈ ਜਿਹੜੇ ਆਮ ਲੋਕ, ਵਪਾਰੀ ਲੋਕਾਂ ਨੂੰ ਵੀ ਕਹਿੰਦੇ ਮਾਨ ਸਾਹਿਬ ਇਸੇ ਕਰਕੇ ਛੋਟਾਂ ਦੇ ਰਹੇ ਆ ਵੀ ਇੱਕ ਸੀਟ ਬਚਾਉਣੀ ਹੈ ਤੇ ਸੀਟ ਇੱਕ ਪੱਕੀ ਕਰਨੀ ਹੈ।
ਨਹੀਂ, ਉਹਦੇ 'ਚ ਹੈਗੀਆਂ ਨੇ ਗੱਲਾਂ। ਤੁਸੀਂ ਦੇਖੋ ਕਿ ਕੈਬਨਿਟ ਦੀਆਂ ਮੀਟਿੰਗਾਂ ਸਿਲਸਿਲੇਵਾਰ ਤਰੀਕੇ ਨਾਲ ਚੱਲ ਰਹੀਆਂ। ਔਰ ਜ਼ਿਆਦਾਤਰ ਜੇ ਤੁਸੀਂ ਦੇਖੋਗੇ ਤਾਂ ਹੁਣ ਜਿਵੇਂ ਕੱਲ੍ਹ ਇੱਕ ਫੈਸਲਾ ਆਇਆ, ਜਿਹੜਾ ਕੱਲ੍ਹ ਫੈਸਲਾ ਆਇਆ ਮਾਨ ਸਾਹਿਬ ਨੇ, ਅੱਛਾ ਕਮਾਲ ਦੇਖੋ, ਮੈਂ ਤੁਹਾਨੂੰ ਇੱਕ ਰੌਚਕ ਗੱਲ ਦੱਸਦਾ ਕੱਲ੍ਹ।
ਜੀ।
ਵੈਸੇ ਇਸ ਤੋਂ ਪਹਿਲਾਂ ਜੇ ਤੁਸੀਂ ਜਾਓਗੇ ਪਿੱਛੇ, ਜਿਹੜਾ ਲੈਂਡ ਪੂਲਿੰਗ ਵਾਲਾ ਫੈਸਲਾ ਆਇਆ,
ਹੂੰ
ਇੰਟਰਸਟਿੰਗ ਗੱਲ ਇਹ ਹੈ ਕਿ ਜਿਹਦੇ ਕੋਲ ਮੰਤਰਾਲਾ ਹੈ ਉਹ ਤੇ ਬੰਦਾ ਇੰਡੀਆ 'ਚ ਹੈ ਨਹੀਂ ਸੀ,
ਕਿਆ ਬਾਤ।
ਮੁੰਡੀਆਂ ਸਾਹਿਬ, ਉਹ ਤੇ ਕਿਸੇ ਹੋਰ ਕੰਟਰੀ 'ਚ ਨੇ।
ਹੂੰ ਜੀ।
ਕੱਲ੍ਹ ਜਿਸ ਵੇਲੇ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਇਹ ਫੈਸਲਾ ਲੈ ਕੇ, ਅੱਛਾ ਫੈਸਲਾ ਕੀ ਹੈ, ਅੱਜ ਮੈਂ ਦੁਕਾਨ ਤੇ ਗਿਆ ਕਿਸੇ ਤੇ ਸਵੇਰੇ ਸਵੇਰੇ, ਤਾਂ ਉਹ ਇੱਕ ਹਿੰਦੀ ਦਾ ਅਖਬਾਰ ਪੜ੍ਹ ਰਹੇ ਸੀਗੇ, ਤਾਂ ਉਸ ਦੁਕਾਨਦਾਰ ਨੇ ਨੋਟ ਡਾਊਨ, ਸ਼ਾਇਦ ਮੇਰੇ ਕਰਕੇ।
ਜੀ।